ਮੈਮ,
ਕੀ ਕਹਿਣਾ ਚਾਹੋਗੇ ਵੀ ਅੱਜ ਜਿਹੜੀ ਝੋਨੇ ਦੀ ਬੋਲੀ ਸ਼ੁਰੂ ਕਰਵਾਈ ਹੈਗੀ ਹੈ, ਕਿਸ ਤਰ੍ਹਾਂ ਦਾ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਂਦੇ ਹੋ ਵੀ ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਮੁਸ਼ਕਲ ਹੈ?
ਦੇਖੋ ਜੀ, ਪਹਿਲਾਂ ਤਾਂ ਮੈਂ ਬਹੁਤ ਬਹੁਤ ਮੁਬਾਰਕਾਂ ਦੇਵਾਂਗੀ ਆਪਣੇ ਕਿਸਾਨ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ ਔਰ ਪੰਜਾਬ ਸਰਕਾਰ ਵੱਲੋਂ ਮੈਂ ਇਹ ਵਿਸ਼ਵਾਸ ਦਿਵਾਉਣਾ ਚਾਹਾਂਗੀ ਕਿ ਇਹ ਜਿਹੜੀ ਖਰੀਦ ਹੈ ਝੋਨੇ ਦੀ, ਅਸੀਂ ਬਿਲਕੁਲ ਵਧੀਆ ਤਰੀਕੇ ਦੇ ਨਾਲ ਔਰ ਸਮੇਂ ਸਿਰ ਕਰਾਵਾਂਗੇ। ਔਰ ਇਸ ਵਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਮਜ਼ਦੂਰਾਂ ਦੇ ਲਈ ਵੀ ਵੱਡਾ ਫੈਸਲਾ ਜੋ 10% ਇਨਕਰੀਜ਼ ਦਾ ਕੀਤਾ, ਮੈਂ ਉਹਦੇ ਲਈ ਵੀ ਉਹਨਾਂ ਨੂੰ ਮੁਬਾਰਕਬਾਦ ਦਿੰਦੀ ਹਾਂ। ਔਰ ਮੰਡੀ ਦੇ ਰਿਗਾਰਡਿੰਗ ਵੀ ਅਸੀਂ ਪੂਰੇ ਪੁਖਤਾ ਪ੍ਰਬੰਧ ਕੀਤੇ ਆ ਤਾਂ ਕਿ ਕਿਸੇ ਨੂੰ ਵੀ ਇੱਥੇ ਤਕਲੀਫ ਨਾ ਹੋਵੇ, ਬਿਨਾਂ ਕਿਸੇ ਵਿਘਨ ਦੇ ਇਹ ਸਾਰਾ ਪ੍ਰੋਸੈਸ ਕੰਪਲੀਟ
ਪਹਿਲਾਂ ਜਿਹੜੇ ਸ਼ੈਲਰਾਂ ਵਾਲੀ ਜਿਹੜੀ ਕਾਫੀ ਮੁਸ਼ਕਲ ਆਈ ਸੀ ਸਪੇਸ ਨੂੰ ਲੈ ਕੇ, ਉਸ ਤਰ੍ਹਾਂ ਦੇ ਕਿਸ ਤਰ੍ਹਾਂ ਦਾ ਇੰਤਜ਼ਾਮ?
ਮੈਂ ਪਹਿਲਾਂ ਵੀ ਮੀਟਿੰਗ, ਕਿਉਂਕਿ ਮੇਰੇ ਪਿੱਛੇ ਪ੍ਰਧਾਨ ਸਾਹਿਬ ਵੀ ਖੜੇ ਨੇ ਤੇ ਇੱਧਰ ਮਾਰਕੀਟ ਕਮੇਟੀ ਦੇ ਪ੍ਰਧਾਨ ਸਾਹਿਬ ਵੀ ਖੜੇ ਆ, ਔਰ ਜਿੱਥੇ ਵੀ ਕਿਤੇ ਪ੍ਰੋਬਲਮ ਆ ਰਹੀ ਹੈ, ਅਸੀਂ ਪਹਿਲਾਂ ਹੀ ਇਸ ਨੂੰ ਸੌਰਟ ਆਊਟ ਕਰਾਂਗੇ। ਕੋਈ ਵੀ ਇਸ ਤਰ੍ਹਾਂ ਦਾ ਵਿਘਨ ਨਹੀਂ ਪੈਣ ਦੇਵਾਂਗੇ, ਚਾਹੇ ਉਹ ਸ਼ੈਲਰਾਂ ਦੀ ਗੱਲ ਹੈ, ਚਾਹੇ ਉਹ ਕੋਈ ਹੋਰ ਟਰਾਂਸਪੋਰਟ ਦੀ ਗੱਲ ਹੈ, ਪੂਰੇ ਪੁਖਤਾ ਇੰਤਜ਼ਾਮ।
ਮੈਂ ਪਿਛਲੀ ਵਾਰ ਲਿਫਟਿੰਗ ਦੀ ਬਹੁਤ ਵੱਡੀ ਸਮੱਸਿਆ ਸੀ ਦਾਣਾ ਮੰਡੀ 'ਚ, ਉਹਨਾਂ ਨੇ ਬੜਾ ਪਿਛਲਾ ਸੀਜ਼ਨ ਡਿਸਟਰਬ ਰਿਹਾ। ਇਸ ਵਾਰ ਲਿਫਟਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੀ?
ਦੇਖੋ, ਅਸੀਂ ਪੂਰੇ ਪ੍ਰਬੰਧ ਕੀਤੇ ਹੋਏ ਆ, ਚਾਹੇ ਲਿਫਟਿੰਗ ਦੀ ਗੱਲ ਹੋਵੇ, ਬਾਰਦਾਨੇ ਦੀ ਗੱਲ ਹੋਵੇ, ਔਰ ਕਈ ਵਾਰੀ ਜਿਹੜੀਆਂ ਗਲਤੀਆਂ ਹੁੰਦੀਆਂ ਉਹਦੇ ਤੋਂ ਸਿੱਖਦੇ ਵੀ ਆ ਔਰ ਕੋਸ਼ਿਸ਼ ਰਹੇਗੀ ਕਿ ਉਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਆ ਉਹ ਨਾ ਆਵੇ ਦੁਬਾਰਾ।
ਲਾਸਟ ਸਵਾਲ ਹੈ, ਕਿਸ ਤਰ੍ਹਾਂ ਦਾ ਮੈਸੇਜ ਦੇਵੋਗੇ ਕਿਸਾਨਾਂ ਨੂੰ ਜਿਹੜੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ?
ਦੇਖੋ, ਮੈਂ ਤਾਂ ਇਹੀ ਮੈਸੇਜ ਦਊਂਗੀ ਕਿ ਇੱਕ ਵਧੀਆ ਜੋ ਆਪਣਾ ਡਰਾਈ ਜਿਹੜਾ ਹੈਗਾ ਉਹ ਲੈ ਕੇ ਝੋਨਾ ਲੈ ਕੇ ਆਉਣ ਤਾਂ ਕਿ ਅਸੀਂ ਉਹਨੂੰ ਜਲਦੀ ਜਲਦੀ ਉਹ ਨਾਲ ਦੀ ਨਾਲ ਚੱਕ ਸਕੀਏ, ਕਿਤੇ ਵੀ ਪ੍ਰੋਬਲਮ ਨਾ ਆਏ। ਔਰ ਇਹ ਵੀ ਮੈਂ ਕਹਾਂਗੀ ਕਿ ਇੱਥੇ ਮੰਡੀ ਦੇ ਵਿੱਚ ਵੀ ਪੂਰੀ ਤਰ੍ਹਾਂ ਦੇ ਨਾਲ ਉਹ ਜਿਹੜੀ ਕੋਆਪਰੇਸ਼ਨ ਹੈ ਮਜ਼ਦੂਰਾਂ ਦੇ ਨਾਲ, ਇੱਕ ਵਧੀਆ ਮਾਹੌਲ ਬਣਾ ਕੇ ਰੱਖਣ। ਪੰਜਾਬ ਸਰਕਾਰ ਹਮੇਸ਼ਾ ਉਹਨਾਂ ਦੇ ਨਾਲ।
ਦੂਸਰੇ ਪਾਸੇ ਕਿਸਾਨਾਂ ਵੱਲੋਂ ਜਿਹੜਾ ਪਰਾਲੀ ਨੂੰ ਅੱਗ ਲਾਈ ਜਾ ਰਹੀ ਹੈਗੀ ਹੈ, ਪੰਜਾਬ ਸਰਕਾਰ ਤੇ ਹਦਾਇਤਾਂ ਹੈਗੀਆਂ ਵੀ ਜਿਹੜੀ ਨਾ ਲਾਈ ਜਾਵੇ।
ਬਹੁਤ ਇਹ ਉਲਝਿਆ ਹੋਇਆ ਮਸਲਾ ਜਿਹੜਾ ਪੋਲਿਊਸ਼ਨ ਦਾ, ਅਸੀਂ ਇਕੱਲੇ ਕਿਸਾਨਾਂ ਨੂੰ ਵੀ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ, ਪਰ ਉਹਦੇ ਵਿੱਚ ਜਿਹੜੇ ਪੁਖਤਾ ਪ੍ਰਬੰਧ ਹੈ, ਅੱਗੋਂ ਕੀ ਕਿਸ ਤਰ੍ਹਾਂ ਦੇ ਨਾਲ ਪਰਾਲੀ ਦਾ ਆਲਟਰਨੇਟਿਵ ਕੀ ਹੈ, ਉਹ ਵੀ ਪੰਜਾਬ ਸਰਕਾਰ ਉਹਦੇ ਤੇ ਜ਼ੋਰ ਲਾ ਰਹੀ ਹੈ। ਔਰ ਮੈਂ ਤਾਂ ਬੇਨਤੀ ਕਰਨਾ ਚਾਹਾਂਗੀ ਆਪਣੇ ਭਰਾਵਾਂ ਨੂੰ ਕਿ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ, ਆਪਣੇ ਬੱਚਿਆਂ ਦੀ ਸਿਹਤ ਦੇ ਲਈ ਇਹ ਜਿਹੜਾ ਰਾਹ ਹੈ ਉਹ ਨਾ ਅਪਣਾਇਆ ਜਾਵੇ। Thank you.